ਅਸੀਂ ਮਜਬੀ ਸਿੰਘ ਦੇ ਗੇਟ ਦੇ ਥੱਲਿਓਂ ਦੀ ਲੰਘਾਂਗੇ? ਇੱਦਾਂ ਲੈਣਾ ਤੁਸੀਂ ਖਾਲਸਾ ਰਾਜ? ਮੈਨੂੰ ਬੜੇ ਲੋਕ ਕਹਿੰਦੇ ਆ ਕਿ ਤੂੰ ਜੱਟ ਸਿੱਖ ਹੋ ਕੇ ਬਾਬਾ ਮੇਜਰ ਸਿੰਘ ਸੋਢੀ ਜੀ ਕੋਲ ਕਿਉਂ ਜਾਂਦਾ, ਉਹ ਮਜਬੀ ਸਿੱਖ ਆ। ਉਹ ਯਾਰ, ਤੁਹਾਨੂੰ ਹੁਣ ਮੈਂ ਕੀ ਦੱਸਾਂ ਕਿ ਉਹ ਐਸਾ ਮਹਾਪੁਰਸ਼ ਆ ਜਿਹਦੇ ਕੋਲ ਸਰਕਾਰਾਂ ਆ ਕੇ ਮੱਥੇ ਟੇਕਦੀਆਂ ਉਹਨੂੰ, ਸਰਕਾਰਾਂ ਚਾਲੂ ਨੇ ਉਹਦੇ ਕੋਲੋਂ। ਜੇ ਚਲੋ ਅਸੀਂ ਜਾਤ ਪਾਤ ਖੇਡ ਲੈਂਦੇ ਆ, ਫਿਰ ਬਾਬਾ ਦੀਪ ਸਿੰਘ ਮਜਬੀ ਸਿੱਖ ਸੀ, ਬਾਬਾ ਜੀਵਨ ਸਿੰਘ ਮਜਬੀ ਸਿੱਖ ਸੀ, ਹਰੀ ਸਿੰਘ ਨਲਵਾ ਮਜਬੀ ਸਿੱਖ ਸੀ। ਯਾਰ, ਇੰਨੀ ਨਫ਼ਰਤ ਕਿਉਂ ਆ ਮਜਬੀ ਸਿੱਖਾਂ ਤੋਂ? ਜਿਸ ਕੋਹੜ ਦੇ ਵਿੱਚੋਂ ਸਾਨੂੰ ਗੁਰੂ ਮਹਾਰਾਜ ਨੇ ਕੱਢਿਆ, ਅਸੀਂ ਅੱਜ ਫਿਰ ਉਹਦੇ ਵਿੱਚ ਵੜ ਗਏ ਹਾਂ, ਜਾਤਾਂ ਪਾਤਾਂ ਦੇ ਵਿੱਚ ਵੜ ਗਏ ਹਾਂ। ਸੰਗਤ ਜੀ, ਅਸੀਂ ਨਾ ਇੱਕ ਪ੍ਰੋਗਰਾਮ ਤੇ ਗਏ ਤੇ ਜਦੋਂ ਪ੍ਰੋਗਰਾਮ ਖਤਮ ਹੋਇਆ ਤੇ ਆਪਾਂ ਲ- ਅਹ ਪ੍ਰਸ਼ਾਦਾ ਪਾਣੀ ਛਕ ਰਹੇ ਹਾਂ, ਤਾਂ ਉੱਥੇ ਇੱਕ ਬਜ਼ੁਰਗ ਸਾਡੇ ਕੋਲ ਆਉਂਦੇ ਨੇ ਤੇ ਕਹਿੰਦੇ ਨੇ ਕਿ ਭਾਈ ਸਾਹਿਬ, ਤੁਹਾਨੂੰ ਇੱਕ ਗੱਲ ਦੱਸਣੀ ਹੈ ਕਿ ਇਸ ਪਿੰਡ ਦੇ ਵਿੱਚ ਇੱਕ ਮਜਬੀ ਸਿੱਖਾਂ ਦਾ ਮੁੰਡਾ ਸ਼ਹੀਦ ਹੋਇਆ ਹੈ। ਤਾਂ ਜਦੋਂ ਉਹਦੇ ਨਾਮ ਦਾ ਗੇਟ ਬਣਨ ਲੱਗਾ ਤਾਂ ਸਾਡੇ ਪਿੰਡ ਵਾਲਿਆਂ ਨੇ ਕਿਹਾ ਕਿ ਹੁਣ ਅਸੀਂ ਮਜਬੀ ਸਿੰਘ ਦੇ ਗੇਟ ਦੇ ਥੱਲਿਓਂ ਦੀ ਲੰਘਾਂਗੇ। ਮਤਲਬ ਐਡੀ ਕੁ ਜ਼ਿਆਦਾ ਮਾਨਸਿਕਤਾ ਸਾਡੀ ਗਿਰ ਗਈ ਹੈ ਕਿ ਅਸੀਂ ਜਿਸ ਕੋਹੜ ਦੇ ਵਿੱਚੋਂ ਸਾਨੂੰ ਗੁਰੂ ਮਹਾਰਾਜ ਨੇ ਕੱਢਿਆ, ਅਸੀਂ ਅੱਜ ਫਿਰ ਉਹਦੇ ਵਿੱਚ ਵੜ ਗਏ ਹਾਂ, ਜਾਤਾਂ ਪਾਤਾਂ ਦੇ ਵਿੱਚ ਵੜ ਗਏ ਹਾਂ। ਲੱਖ ਦੀ ਲਾਹਨਤ ਆ ਐਸੇ ਲੋਕਾਂ ਦੇ ਉੱਤੇ। ਐਦਾਂ ਲੈਣਾ ਤੁਸੀਂ ਖਾਲਸਾ ਰਾਜ? ਖਾਲਸਾ ਰਾਜ ਦੇ ਵਿੱਚ ਐਦਾਂ ਹੁੰਦਾ ਸੀ, ਜਾਤਾਂ ਪਾਤਾਂ ਹੁੰਦੀਆਂ ਸੀ? ਮੈਨੂੰ ਬੜੇ ਲੋਕ ਕਹਿੰਦੇ ਆ ਕਿ ਤੂੰ ਜੱਟ ਸਿੱਖ ਹੋ ਕੇ ਬਾਬਾ ਮੇਜਰ ਸਿੰਘ ਸੋਢੀ ਜੀ ਕੋਲ ਕਿਉਂ ਜਾਂਦਾ, ਉਹ ਮਜਬੀ ਸਿੱਖ ਆ, ਠੀਕ ਆ, ਉਹ ਨੀਵੀਂ ਜਾਤ ਦੇ ਆ। ਉਹ ਯਾਰ, ਤੁਹਾਨੂੰ ਹੁਣ ਮੈਂ ਕੀ ਦੱਸਾਂ ਕਿ ਉਹ ਐਸਾ ਮਹਾਪੁਰਸ਼ ਆ ਜਿਹਦੇ ਕੋਲ ਸਰਕਾਰਾਂ ਆ ਕੇ ਮੱਥੇ ਟੇਕਦੀਆਂ ਉਹਨੂੰ, ਸਰਕਾਰਾਂ ਚਾਲੂ ਨੇ ਉਹਦੇ ਕੋਲੋਂ, ਠੀਕ ਹੈ। ਇਹ ਕਿਉਂ ਤੁਸੀਂ, ਤੁਹਾਡੀ ਮਾਨਸਿਕਤਾ ਸਾਡੇ ਲੋਕਾਂ ਦੀ ਇੰਨੀ ਗਿਰ ਗਈ ਹੈ? ਫਿਰ ਜੇ ਅਸੀਂ ਤੁਹਾਡੀ ਭਾਸ਼ਾ ਦੇ ਵਿੱਚ ਹੀ ਤੁਹਾਨੂੰ ਜਵਾਬ ਦਿੰਨੇ ਆ, ਜੇ ਚਲੋ ਅਸੀਂ ਜਾਤ ਪਾਤ ਖੇਡ ਲੈਂਦੇ ਆ, ਫਿਰ ਬਾਬਾ ਦੀਪ ਸਿੰਘ ਮਜਬੀ ਸਿੱਖ ਸੀ, ਬਾਬਾ ਜੀਵਨ ਸਿੰਘ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਸੀਸ ਲੈ ਲੈ ਕੇ ਆਂਦਾ ਦਿੱਲੀ ਤੋਂ, ਉਹ ਮਜਬੀ ਸਿੱਖ ਸੀ, ਹਰੀ ਸਿੰਘ ਨਲਵਾ ਮਜਬੀ ਸਿੱਖ ਸੀ। ਯਾਰ, ਇੰਨੀ ਨਫ਼ਰਤ ਕਿਉਂ ਆ ਮਜਬੀ ਸਿੱਖਾਂ ਤੋਂ?
Буйна голова, пряник да булава, Судваркон тетерева, мякиш хлеба, чай, халва, да терпей, буйна голова, да.